ਤੁਹਾਨੂੰ ਪਤਾ ਹੀ ਆ ਕਿ ਪਿਛਲੇ ਦਿਨੀਂ ਕੈਨੇਡਾ ਨੇ ਇਲਜ਼ਾਮ ਲਾਇਆ ਸੀ ਭਾਰਤ ਤੇ ਕਿ ਭਾਰਤ ਨੇ ਹਰਦੀਪ ਸਿੰਘ ਨਿੱਜਰ ਨੂੰ ਕਤਲ ਕਰਵਾਇਆ। ਉਹਦੇ ਵਿੱਚ ਭਾਰਤੀ ਏਜੰਸੀਆਂ, ਭਾਰਤੀ ਸਫਾਰਤਖਾਨਾ ਔਰ ਅਮਿਤ ਸ਼ਾਹ ਦਾ ਹੱਥ ਹੈ। ਉਸ ਤੋਂ ਬਾਅਦ ਵੀ ਇਹ ਕਾਫੀ ਕੁਛ ਮੁੱਦੇ ਭਖਦੇ ਰਹੇ ਆ ਕੈਨੇਡਾ ਦੇ ਵਿੱਚ ਔਰ ਕੈਨੇਡਾ ਨੇ ਇੱਕ ਕਮਿਸ਼ਨ ਬਣਾਇਆ ਸੀਗਾ, ਜਿਸ ਦੇ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਨੂੰ ਲੈ ਕੇ ਜਾਂਚ ਕੀਤੀ ਜਾਣੀ ਸੀਗੀ। ਔਰ ਇਹ ਜਾਂਚ, ਖਾਸ ਕਰਕੇ ਇਸ ਜਾਂਚ ਦੇ ਵਿੱਚ ਦੋ ਤਿੰਨ ਦੇਸ਼ ਸਾਹਮਣੇ ਆਏ ਆ। ਉਹਦੇ ਵਿੱਚ ਭਾਰਤ ਪ੍ਰਮੁੱਖ ਹੈ ਔਰ ਸਾਥ ਵਿੱਚ ਚਾਈਨਾ ਵੀ ਆ। ਭਾਰਤ ਕਿਵੇਂ ਪ੍ਰਮੁੱਖ ਹੈ ਕਿ ਹਰ ਇੱਕ ਜਗ੍ਹਾ ਤੇ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਕਮਿਸ਼ਨ ਨੇ ਰਿਪੋਰਟ ਜਾਰੀ ਕੀਤੀ ਹੈ ਔਰ ਇਹ ਰਿਪੋਰਟ ਦੇ ਵਿੱਚ ਸਿੱਖਾਂ ਦਾ ਮਸਲਾ ਖਾਸ ਕਰਕੇ ਕੇਂਦਰੀ ਰਿਹਾ ਵਾ ਔਰ ਸਾਰੇ ਸਿੱਖਾਂ ਤੋਂ ਪੁੱਛਗਿੱਛ ਕੀਤੀ ਗਈ ਆ, ਸਾਰੇ ਹਰ ਜਗ੍ਹਾ ਗੁਰਦੁਆਰਿਆਂ ਚੋਂ ਵੀ, ਹਰ ਜਗ੍ਹਾ ਤੋਂ। ਔਰ 100 ਵਿੱਚੋਂ ਤਕਰੀਬਨ 85% ਸਿੱਖਾਂ ਨੇ ਇਹ ਕਿਹਾ ਵਾ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਨਾਲ ਪਰੇਸ਼ਾਨ ਕੀਤਾ ਗਿਆ ਵਾ ਭਾਰਤ ਵੱਲੋਂ। ਕਦੀ ਉਹਨਾਂ ਦੀ ਜਸੂਸੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਕਦੇ ਉਹਨਾਂ ਦੀ ਨਿਗਰਾਨੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਤੇ ਕਦੀ ਉਹਨਾਂ ਨੂੰ ਧਮਕਾਇਆ ਗਿਆ ਵਾ, ਕਾਲਾਂ ਤੇ ਵੀ, WhatsApp ਤੇ ਵੀ, ਔਰ ਉਹਨਾਂ ਦੇ ਵੀਜ਼ੇ ਨੂੰ ਲੈ ਕੇ ਵੀ ਧਮਕਾਇਆ ਗਿਆ ਵਾ ਔਰ ਗੁਰਦੁਆਰਿਆਂ ਦੇ ਵਿੱਚ ਵੀ ਜਸੂਸੀ ਕਰਵਾਈ ਗਈ ਆ। ਇਹ ਤਕਰੀਬਨ 100 ਤੋਂ 85% ਸਿੱਖਾਂ ਦਾ ਇਹ ਕਹਿਣਾ ਕਿ ਇਸ ਤਰੀਕੇ ਨਾਲ ਭਾਰਤ ਨੇ ਸਾਨੂੰ ਦਬਾਉਣ ਦੀ, ਭਾਰਤ ਨੇ ਸਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਆ ਔਰ ਜਸੂਸੀ ਕੀਤੀ ਆ ਵਾਰ-ਵਾਰ ਸਾਡੇ ਤੇ, ਸਾਡੇ ਸੰਸਥਾਵਾਂ ਤੇ ਔਰ ਸਾਡੀ ਪਰਸਨਲ ਜ਼ਿੰਦਗੀ ਤੇ ਪਹਿਰੇ ਬਿਠਾਉਣ ਦੀ ਕੋਸ਼ਿਸ਼ ਕੀਤੀ ਆ, ਸਾਨੂੰ ਧਮਕਾਉਣ ਦੀ, ਡਰਾਉਣ ਦੀ ਕੋਸ਼ਿਸ਼ ਕੀਤੀ ਆ। ਹਾਲਾਂਕਿ ਸਭ ਤੋਂ ਪਹਿਲਾਂ ਹੀ ਉਹ ਕਹਿ ਚੁੱਕਾ ਹੈ ਕੈਨੇਡੀਅਨ ਕਮਿਸ਼ਨ ਕਿ ਭਾਰਤ ਨੇ ਕੈਨੇਡੀਅਨ ਚੋਣਾਂ ਦੇ ਵਿੱਚ ਪ੍ਰਮੁੱਖ ਤੌਰ ਤੇ, ਸਿੱਧੇ ਤੌਰ ਤੇ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਆ। ਚਾਈਨਾ ਵੀ ਇਹਦੇ ਵਿੱਚ ਸ਼ਾਮਲ ਹੈ, ਪਰ ਚਾਈਨਾ ਦੂਜੇ ਨੰਬਰ ਤੇ ਆ, ਭਾਰਤ ਪਹਿਲੇ ਨੰਬਰ ਤੇ ਆ। ਇਸੇ ਕਰਕੇ ਭਾਰਤ ਨੂੰ ਕੈਨੇਡਾ ਨੇ ਵਿਦੇਸ਼ੀ ਖਤਰਿਆਂ ਵਿੱਚ ਪਹਿਲੇ ਨੰਬਰ ਤੇ ਰੱਖਿਆ ਪੈਸੇ ਦੇ ਜ਼ੋਰ ਨਾਲ। ਕਿਉਂ? ਇਹ ਸਾਬਤ ਵੀ ਹੋ ਚੁੱਕਿਆ। ਵੈਸੇ ਕੈਨੇਡਾ ਪਹਿਲਾਂ ਤਾਂ ਕਹਿੰਦੇ ਸੀਗੇ ਕਿ ਸਿਰਫ ਇਲਜ਼ਾਮ ਲਾਉਂਦਾ, ਪਰ ਹੁਣ ਸਾਬਤ ਹੋ ਚੁੱਕਿਆ। CIA ਅਧਿਕਾਰੀਆਂ ਨੇ ਵੀ ਕਈ ਵਾਰ ਆਪਣੇ ਬਿਆਨ ਦਿੱਤੇ ਆ ਕਿ ਸਿੱਖਾਂ ਦੇ ਮੁੱਲ ਪਹਿਲੋਂ ਵੀ ਪੈ ਰਹੇ ਸੀ, ਹੁਣ ਵੀ ਪੈ ਰਹੇ, ਸਿੱਖਾਂ ਨੂੰ ਬਹੁਤ ਬੁਰੀ ਤਰ੍ਹਾਂ ਨਾਲ ਮਾਰਿਆ, ਕੁੱਟਿਆ ਜਾ ਰਿਹਾ, ਦਬਾਇਆ ਜਾ ਰਿਹਾ। ਹੁਣ ਇੱਕ CIA ਅਧਿਕਾਰੀ ਦਾ ਬਿਆਨ ਵਾਇਰਲ ਹੋਇਆ ਵਾ ਕਿ ਅਫਗਾਨਿਸਤਾਨ ਦੇ ਵਿੱਚ ਜੋ ਗੁਰਦੁਆਰਾ ਸਾਹਿਬ ਤੇ ਅਟੈਕ ਹੋਇਆ ਸੀ, ਉਸ ਦੇ ਵਿੱਚ ਭਾਰਤ ਦਾ ਹੱਥ ਸੀ। ਭਾਰਤ ਨੇ ਬਹੁਤ ਜ਼ਿਆਦਾ ਪੈਸਾ ਖਰਚਿਆ ਸੀ ਉੱਥੇ ਅਟੈਕ ਕਰਵਾਉਣ ਦੇ ਲਈ। ਔਰ ਪਾਕਿਸਤਾਨ ਦੇ ਵਿੱਚ ਜੋ ਵੀ ਕਤਲੇਆਮ ਹੋਇਆ ਸਿੱਖਾਂ ਦਾ, ਉਹਦੇ ਬਾਰੇ ਤਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਭਾਰਤ ਦਾ ਹੱਥ ਹੈ। ਔਰ ਅਮਰੀਕਾ ਬਾਰੇ ਵੀ ਤੁਹਾਨੂੰ ਪਤਾ ਹੀ ਹੈ ਕਿ ਅਮਰੀਕਾ ਨੇ ਤਾਂ ਕਾਫੀ ਖਿੱਚ ਕੇ ਰੱਖਿਆ ਵਾ ਤੇ ਇਹਨਾਂ ਮੰਨ ਵੀ ਲਿਆ ਵਾ ਕਿ ਸਾਡਾ ਇੱਕ ਅਧਿਕਾਰੀ, ਹਾਲਾਂਕਿ ਇਹਨਾਂ ਕਿਹਾ ਕਿ ਉਹ ਸਾਬਕਾ ਵਾ, ਤੇ ਉਹ ਸ਼ਾਮਲ ਹੈ ਤੇ ਉਹ 'ਤੇ ਕਾਰਵਾਈ ਕਰਾਂਗੇ। ਇਹਨਾਂ ਦੀ ਜਾਂਚ ਕਮੇਟੀ ਜਿਹੜੀ ਆ ਉਹਨੇ, ਚਲੋ ਇਹਨਾਂ ਦੀ ਜਾਂਚ ਕਮੇਟੀ ਨੇ ਲੋਪਾ ਪੋਤੀ ਕਰਨੀ ਸੀਗੀ, ਠੀਕ ਆ, ਆਪਣੇ ਆਪਣੇ ਤਰੀਕੇ ਆ, ਆਪਣੇ ਦੇਸ਼ ਦੇ ਵਿੱਚ ਆਪਣੇ ਚੀਜ਼ਾਂ ਨੂੰ ਬਚਾਇਆ ਜਾਂਦਾ ਵਾ, ਪਰ ਫਿਰ ਵੀ ਇੱਕ ਬੰਦੇ ਨੂੰ ਇਹ ਨਹੀਂ ਬਚਾ ਪਾਏ ਜਿਸ ਨੂੰ ਕਿ ਉਹਨਾਂ ਨੇ ਪਹਿਲਾਂ ਹਾਈਲਾਈਟ ਕੀਤਾ ਹੋਇਆ ਸੀਗਾ, ਵਿਕਾਸ ਨੂੰ। ਉਸ 'ਤੇ ਇਹ ਕਮੇਟੀ ਨੇ ਵੀ, ਇੰਡੀਆ ਦੀ ਕਮੇਟੀ ਨੇ ਵੀ ਕਿਹਾ ਵਾ ਕਿ ਇਹ ਸ਼ਾਮਲ ਹੈ ਤੇ ਕਾਰਵਾਈ ਕਰਨੀ ਬਣਦੀ ਆ। ਤੇ ਬਾਕੀ ਕੈਨੇਡਾ ਦੇ ਵਿੱਚ ਤਕਰੀਬਨ ਹਰ ਮਸਲੇ ਦੇ ਵਿੱਚ ਭਾਰਤ ਆਪਣਾ ਦਖਲਅੰਦਾਜ਼ੀ ਕੀਤੀ ਔਰ ਕਰ ਰਿਹਾ ਵਾ, ਔਰ ਧਮਕਾ ਰਿਹਾ ਵਾ, ਡਰਾ ਰਿਹਾ ਵਾ, ਜਸੂਸੀ ਕਰ ਰਿਹਾ ਸਿੱਖਾਂ ਦੀ, ਸਿੱਖਾਂ ਨੂੰ ਧਮਕੀਆਂ ਦਵਾ ਰਿਹਾ ਵਾ, ਔਰ ਖਾਸ ਕਰਕੇ ਭਾਰਤੀ ਸਫਾਰਤਖਾਨੇ ਸਿੱਖਾਂ ਨੂੰ ਧਮਕਾ ਰਹੇ ਆ ਕਿ ਤੁਹਾਡਾ ਵੀਜ਼ਾ ਨਹੀਂ ਲੱਗੂਗਾ, ਐ ਨਹੀਂ ਕਰਾਂਗੇ, ਜੋ ਨਹੀਂ ਕਰਾਂਗੇ। ਕਾਫੀ ਦੁਖਦਾਇਕ ਚੀਜ਼ ਹੈ, ਐਵੇਂ ਦੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਜੇ ਐਵੇਂ ਦੀਆਂ ਚੀਜ਼ਾਂ ਕਰੋਗੇ ਤਾਂ ਇਹਦਾ ਰਿਜ਼ਲਟ ਵੀ ਮਾੜਾ ਹੀ ਨਿਕਲੂਗਾ, ਕੋਈ ਫਾਇਦਾ ਨਹੀਂ ਹੋਣਾ। ਤੁਸੀਂ ਸੋਚਦੇ ਹੋ ਕਿ ਕਿਸੇ ਨੂੰ ਡਰਾ ਕੇ, ਧਮਕਾ ਕੇ, ਦਬਾ ਕੇ ਉਹ ਤੋਂ ਆਪਣੀ ਹਾਂ 'ਚ ਹਾਂ ਮਿਲਵਾ ਲਓਗੇ ਤੇ ਉਹ ਕੁਛ ਔਖਾ ਕੰਮ ਹੋ ਜਾਏਗਾ ਤੁਹਾਡੇ ਲਈ, ਕਿਉਂਕਿ ਇਹਦਾ ਜਿਹੜਾ ਰਿਜ਼ਲਟ ਹੈ ਉਹ ਬਹੁਤ ਘਾਤਕ ਨਿਕਲੂਗਾ। ਕਿਉਂਕਿ ਦੇਖੋ, ਜਦੋਂ ਵੀ ਕੋਈ ਬਾਗੀ ਬਣਦਾ ਨਾ, ਤੇ ਬਾਗੀ ਉਹ ਆਪਣੇ ਆਪ ਨਹੀਂ ਬਣਦਾ, ਬਾਗੀ ਬਣਾਇਆ ਜਾਂਦਾ ਉਹਨੂੰ। ਤੁਸੀਂ 1984 'ਚ ਵੀ ਸਿੱਖਾਂ ਨੂੰ ਬਾਗੀ ਬਣਾਇਆ ਸੀ, ਠੀਕ ਹੈ, ਤੇ ਹੁਣ ਤੁਸੀਂ ਬਾਹਰ ਵਾਲਿਆਂ ਨੂੰ ਬਾਗੀ ਬਣਾ ਰਹੇ ਹੋ, ਇੱਥੇ ਤੇ ਜੋ ਕਰ ਹੀ ਰਹੇ ਹੋ, ਕਰ ਹੀ ਰਹੇ ਹੋ, ਇਹਦਾ ਰਿਜ਼ਲਟ ਸਹੀ ਨਹੀਂ ਨਿਕਲੂਗਾ। ਐਵੇਂ ਦੀਆਂ ਚੀਜ਼ਾਂ ਤੋਂ ਬਚਣਾ ਚਾਹੀਦਾ ਭਾਰਤ ਨੂੰ। ਹਾਂ, ਗੱਲਬਾਤ ਔਰ ਕਈ ਚੀਜ਼ਾਂ ਵਾ ਜਿਨ੍ਹਾਂ ਦੇ ਰਾਹੀਂ ਇਹਨਾਂ ਚੀਜ਼ਾਂ ਦਾ ਹੱਲ ਨਿਕਲ ਸਕਦਾ। ਜੇ ਕੋਸ਼ਿਸ਼ ਕੀਤੀ ਜਾਂਦੀ, ਹੁਣ ਤੱਕ ਨਿਕਲ ਜਾਣਾ ਸੀ। ਜੇ ਹਾਲੇ ਵੀ ਕੋਸ਼ਿਸ਼ ਕੀਤੀ ਜਾਵੇ ਤਾਂ ਨਿਕਲ ਜਾਵੇ, ਪਰ ਭਾਰਤ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਹੈ ਕਿ ਸਿੱਖਾਂ ਦਾ ਆਪਣਾ ਇੱਕ ਵੱਖਰਾ ਵਜੂਦ ਹੈ, ਉਹਨਾਂ ਦੀ ਵੱਖਰੀ ਇੱਕ ਹਸਤੀ ਆ, ਉਹਨਾਂ ਦੀ ਵੱਖਰੀ ਇੱਕ ਸੋਚ ਹੈ, ਉਹਨਾਂ ਦੀ ਵੱਖਰੀ ਇੱਕ ਪਹਿਚਾਣ ਹੈ, ਉਹਨਾਂ ਦਾ ਵੱਖਰਾ ਇੱਕ ਖਿੱਤਾ ਹੈ। ਇਹ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ, ਜਦ ਕਿ ਅੰਤਰਰਾਸ਼ਟਰੀ ਪੱਧਰ ਤੇ ਇਹ ਸਾਬਤ ਹੈ, ਇਹ ਪੱਕਾ ਹੈ ਕਿ ਸਿੱਖ ਇੱਕ ਵੱਖਰੀ ਕੌਮ ਹੀ ਨਹੀਂ, ਸਿੱਖਾਂ ਦਾ ਇੱਕ ਵੱਖਰਾ ਰਾਜ ਵੀ ਸੀ, ਦੇਸ਼ ਵੀ ਸੀ, ਜਿਸ ਤੇ ਭਾਰਤ ਨੇ ਕਬਜ਼ਾ ਕਰ ਲਿਆ 1947 ਦੇ ਵਿੱਚ ਸਿੱਧੇ ਤੌਰ ਤੇ, ਧੋਖੇ ਨਾਲ, ਝੂਠ ਨਾਲ, ਫਰੇਬ ਨਾਲ। ਔਰ ਉਸ ਤੋਂ ਬਾਅਦ ਉਸ ਕਬਜ਼ੇ ਨੂੰ ਬਣਾਏ ਰੱਖਣ ਦੇ ਲਈ ਭਾਰਤ ਨੇ ਹਮੇਸ਼ਾ ਜ਼ੋਰ ਔਰ ਜ਼ਬਰ ਦਾ ਸਹਾਰਾ ਲਿਆ। ਹਾਲਾਂਕਿ ਅਗਰ ਭਾਰਤ ਦੀ ਬਹੁਗਿਣਤੀ ਚਾਹੁੰਦੀ, ਭਾਰਤ ਦੀ ਸਰਕਾਰ ਬਹੁਗਿਣਤੀ ਦੀ ਸੀ, ਚਾਹੁੰਦੀ ਤੇ ਸਿੱਖਾਂ ਨੂੰ ਅਪਣਾ ਕੇ ਉਹਨਾਂ ਨੂੰ ਇਹ ਅਹਿਸਾਸ ਕਰਾ ਸਕਦੀ ਸੀ ਕਿ ਤੁਸੀਂ ਇਸ ਦੇਸ਼ ਦੇ ਹਿੱਸਾ ਹੋ। ਪਰ ਭਾਰਤ ਨੇ ਹਮੇਸ਼ਾ ਇਹ ਅਹਿਸਾਸ ਕਰਵਾਇਆ ਕਿ ਤੁਸੀਂ ਇਸ ਦੇਸ਼ ਦੇ ਗੁਲਾਮ ਹੋ। ਇਸੇ ਕਰਕੇ ਤਾਂ ਇਹ ਪੰਗੇ ਪਏ। ਤੋਂ ਬਾਅਦ ਕਦੇ ਵੀ ਭਾਰਤ ਸਰਕਾਰ ਨੇ ਜਾਂ ਭਾਰਤ ਦੀਆਂ ਏਜੰਸੀਆਂ ਨੇ, ਭਾਰਤ ਦੇ ਲੋਕਾਂ ਨੇ ਸਿੱਖਾਂ ਦੇ ਨਾਲ ਕੋਈ ਚੰਗਾ ਵਿਵਹਾਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਉਹਨਾਂ ਦੇ ਦਿਲ ਸਾਫ਼ ਹੋ ਸਕਣ।
ਇਹਦਾ 1984 ਵਿੱਚ ਦਰਬਾਰ ਸਾਹਿਬ ਔਰ ਬਾਕੀ ਹੋਰ 100-150 ਗੁਰਦੁਆਰਿਆਂ ਤੇ ਕੀਤੇ ਗਏ ਅਟੈਕ, ਉਸ ਤੋਂ ਬਾਅਦ 1984 ਵਿੱਚ ਕੀਤੇ ਗਏ ਦੇਸ਼ ਦੇ ਵਿੱਚ ਸਿੱਖ ਜੈਨੋਸਾਈਡ, ਔਰ ਉਸ ਤੋਂ ਬਾਅਦ ਵੀ ਮੁਕਾਬਲਿਆਂ ਵਿੱਚ ਮਾਰੇ ਗਏ ਸਿੱਖ ਗੱਭਰੂ, ਔਰ ਹੁਣ ਤੱਕ ਜੇਲ੍ਹਾਂ ਵਿੱਚ ਸੜ ਰਹੇ ਸਿੱਖ ਨੌਜਵਾਨ ਜਿਹੜੇ ਕਿ ਹੁਣ ਬੁੱਢੇ ਹੋ ਚੁੱਕੇ ਆ। ਇਹ ਸਭ ਕੁਛ ਔਰ ਗੁਰੂ ਗ੍ਰੰਥ ਸਾਹਿਬ ਦੀ ਹੋਈ ਬਦਨਾਮੀ, ਕੀਤੀ ਗਈ ਬੇਪਤੀ, ਔਰ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਲਈ, ਬਹਾਲ ਲਈ, ਇਨਸਾਫ ਲਈ ਲੋਕਾਂ ਤੇ ਚਲਾਈਆਂ ਗਈਆਂ ਗੋਲੀਆਂ, ਇਹ ਸਾਰਾ ਕੁਝ ਸਾਬਤ ਕਰਦਾ ਕਿ ਭਾਰਤ ਸਰਕਾਰ ਪਿਆਰ ਦੇ ਮੂਡ ਵਿੱਚ ਨਹੀਂ ਹੈ। ਭਾਰਤੀ ਲੋਕ ਸਿੱਖਾਂ ਨੂੰ ਅਪਣਾਉਣ ਦੇ ਮੂਡ ਵਿੱਚ ਨਹੀਂ ਹੈ। ਜ਼ੋਰ ਜ਼ਬਰਦਸਤੀ ਆਪਣੀ ਈਨ ਮਨਵਾਉਣਾ ਚਾਹੁੰਦੇ ਆ, ਜੋ ਕਿ ਅੱਜ ਤੱਕ ਸਿੱਖਾਂ ਦਾ ਇਤਿਹਾਸ ਇਹਨਾਂ ਨੇ ਪੜ੍ਹਿਆ ਨਹੀਂ ਸ਼ਾਇਦ, ਕਿ ਕਦੇ ਵੀ ਸਿੱਖ ਜ਼ੋਰ ਜ਼ਬਰਦਸਤੀ ਕਿਸੇ ਦੀ ਈਨ ਨਹੀਂ ਮੰਨੀ। ਹਾਂ, ਪਿਆਰ ਦੇ ਵਿੱਚ ਤਾਂ ਜਾਨ ਵੀ ਦੇ ਦਿੱਤੀ, ਸਿਰ ਵੀ ਕਟਾ ਲਏ। ਹੁਣ ਦੇਖਦੇ ਹਾਂ ਇਹਦੇ ਇਫੈਕਟ ਕੀ ਨਿਕਲਦੇ ਆ, ਕਿਉਂਕਿ ਕੈਨੇਡਾ ਦਾ ਪ੍ਰਧਾਨ ਮੰਤਰੀ ਵੀ ਚੇਂਜ ਹੋ ਰਿਹਾ ਵਾ, ਤੇ ਉਸ ਤੋਂ ਬਾਅਦ ਕਿਵੇਂ ਦੇ ਅੱਗੇ ਰਿਲੇਸ਼ਨ ਬਣਦੇ ਆ ਜਾਂ ਕੀ ਕੁਝ ਹੁੰਦਾ, ਆਉਣ ਵਾਲਾ ਵਕਤ ਦੱਸੂਗਾ। ਉੱਧਰੋਂ ਟਰੰਪ ਵੀ ਆ ਗਿਆ। ਟਰੰਪ ਨੇ ਆਪਣੇ ਇਰਾਦੇ ਭਾਰਤ ਨੂੰ ਜ਼ਾਹਰ ਕਰ ਦਿੱਤੇ ਆ ਕਿ ਬਈ ਅਸੀਂ ਇਹ ਗੱਲਾਂ ਮੰਨਦੇ ਨਹੀਂ ਆ, ਅਸੀਂ ਮਨਜ਼ੂਰ ਨਹੀਂ ਕਰਦੇ ਤੁਹਾਡੀਆਂ। ਮੋਦੀ ਦੀ ਅਵਹੇਲਨਾ ਕਰਕੇ, ਜਿਹੜਾ ਕਹਿੰਦਾ ਮੇਰਾ ਯਾਰ, ਮੇਰਾ ਯਾਰ, ਮੋਦੀ ਭਗਤ ਕਹਿੰਦੇ ਸੀ, ਤੇ ਉਹ ਉਹਨਾਂ ਨੇ ਦੱਸ ਦਿੱਤਾ ਕਿ ਤੂੰ ਕਿੰਨੀ ਕੁ ਤੇਰੀ ਔਕਾਤ ਹੈ। ਅੱਗੋਂ ਦੇਖੋ ਕਿਵੇਂ ਦੇ ਇੰਟਰਨੈਸ਼ਨਲ ਪੋਲਿਟਿਕਸ ਚੱਲਦੀ ਆ।